Audio Jungle. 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 Audio Jungle.
ਕੀ ਨਾਮ ਹੈ ਤੁਹਾਡਾ ਜੀ?
ਵਿਕਾਸ ਮਿੱਤਲ ਜੀ।
ਮਿੱਤਲ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਗੇਜਾ ਰਾਮ ਵਾਲਮੀਕੀ ਸਮਰਾਲਾ ਦਾ ਦੌਰਾ ਕਰ ਰਹੇ ਨੇ?
ਜੋ ਸਾਡੇ ਫਤਿਹਗੜ੍ਹ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਨੇ ਗੇਜਾ ਰਾਮ ਜੀ ਵਾਲਮੀਕੀ, ਜੋ ਕਿ ਸਾਡੇ ਬੀਜੇਪੀ ਵਰਕਰਾਂ 'ਚ ਬਹੁਤ ਭਾਰੀ ਉਤਸ਼ਾਹ ਹੈ, ਜਿਨ੍ਹਾਂ ਦਾ ਅੱਜ ਮਾਛੀਵਾੜਾ ਸਮਰਾਲਾ ਦੇ ਵਿੱਚ ਦੌਰਾ ਪਹਿਲਾ ਦੌਰਾ ਹੈ, ਜਿਸ ਦੌਰਾਨ ਉਹ ਬਲੌਲਪੁਰ, ਗਹਿਲੇਵਾਲ ਪਿੰਡ, ਕੱਚੇ ਮਾਛੀਵਾੜੇ, ਸਮਰਾਲੇ, ਮੰਡਲ ਜੋਧਵਾਲ ਤੇ ਸਮਰਾ ਉਹ ਤੋਂ ਸਮਾਪਤੀ ਸਮਰਾਲੇ ਹੋਊਗੀ।
ਜੋ ਕਿ ਇੱਕ ਬਹੁਤ ਵਧੀਆ ਦੌਰਾ ਹੈ। ਲੋਕਾਂ ਨੂੰ ਬਹੁਤ ਭਾਰੀ ਉਤਸ਼ਾਹ ਹੈ ਜੋ ਬੀਜੇਪੀ ਨਾਲ ਜੁੜ ਰਹੇ ਨੇ, ਜਿਹਦੇ ਵਿੱਚ ਵਾਲਮੀਕੀ ਭਾਈਚਾਰਾ, ਰਵਿਦਾਸ ਸਮਾਜ, ਐਸਸੀ ਸਮਾਜ ਸਾਰਾ ਵਾ ਬਹੁਤ ਹੁੰਮ ਹੁਮਾ ਕੇ ਸਾਡੇ ਨਾਲ ਤੁਰ ਰਿਹਾ ਹੈ, ਸਾਡਾ ਸਾਥ ਦੇ ਰਿਹਾ ਹੈ।
ਕੀ ਨਾਮ ਹੈ ਤੁਹਾਡਾ ਜੀ?
ਮਾਲਵਿੰਦਰ ਸਿੰਘ ਜੀ, ਸਰਪੰਚ ਮੁਸ਼ਕਾਬਾਦ।
ਉਹ ਅੱਜ ਜੋ ਭਾਜਪਾ ਦਾ ਇਕੱਠ ਹੋਇਆ, ਗੇਜਾ ਰਾਮ ਵਾਲਮੀਕੀ ਜੀ ਆਏ ਨੇ, ਪਹੁੰਚੇ ਹੋਏ, ਕੀ ਮਾਮਲਾ?
ਹਾਂਜੀ ਹਾਂਜੀ। ਸਾਡਾ ਜੀ ਉਹੀ ਜਿਹੜਾ ਆਪਣਾ ਬਾਇਓਗੈਸ ਪਲਾਂਟ ਆਪਣੇ ਪਿੰਡ 'ਚ ਲੱਗ ਰਿਹਾ ਹੈ, ਜਿਹਦੇ ਵਿਰੁੱਧ ਆਪਣਾ ਧਰਨਾ ਵੀ ਲੱਗਿਆ ਜੀ ਕਾਫੀ ਚਿਰ ਤੋਂ। ਅੱਜ ਇਹਨਾਂ ਨੂੰ ਮੈਮੋਰੈਂਡਮ ਦਿੱਤਾ ਹੈ ਆਪਣੇ ਰਣਜੀਤ ਸਿੰਘ ਜੀਤਾ ਜੀ ਦੇ ਉਹਨਾਂ ਕਰਕੇ ਨਾਲ ਲੱਗੇ।
ਕੀ ਕਿਹਾ ਫਿਰ ਮੈਂਬਰ ਨੇ?
ਉਹ ਕਹਿੰਦੇ ਅਸੀਂ ਤੁਹਾਡਾ ਕੰਮ ਕਰਾਂਗੇ।
ਇੱਕ ਵਕਤ ਤੁਸੀਂ ਲੋਕ ਸਭਾ ਚੋਣਾਂ ਦਾ ਬਾਈਕਾਟ ਕੀਤਾ, ਇਹ ਮੈਮੋਰੰਡਮ ਦਿੱਤਾ ਗਿਆ, ਕਿਸ ਤਰੀਕੇ ਨਾਲ ਦੇਖਿਆ ਜਾਵੇ?
ਹਾਂਜੀ। ਬਾਈਕਾਟ ਦੀ ਗੱਲ ਅਲੱਗ ਹੈ ਜੀ। ਜਿਹੜਾ ਬਾਈਕਾਟ ਹੈ, ਜਿਵੇਂ ਪੰਜ ਛੇ ਜਗ੍ਹਾ ਧਰਨਾ ਲੱਗਿਆ ਹੋਇਆ, ਜਿਹੜੀ ਉਹ ਸਾਡੀ ਸਾਂਝੀ ਕਮੇਟੀ ਬਣੀ ਹੋਈ ਹੈ, ਉਹ ਉਹਦਾ ਫੈਸਲਾ ਕੀਤਾ ਸਾਰਾ ਜੀ। ਅਸੀਂ ਉਹਨਾਂ ਨੂੰ ਸੱਦਾ ਵੀ ਦਿੰਦੇ ਹਾਂ ਵੀ ਤੁਸੀਂ ਸਾਡੇ ਆਓ ਉੱਥੇ ਪਿੰਡ। ਹਾਂਜੀ।
ਇਹਨਾਂ ਦਾ ਕੀ ਕਹਿਣਾ?
ਇਹ ਕਹਿੰਦੇ ਵੀ ਅਸੀਂ ਤੁਹਾਡਾ ਕੰਮ ਕਰਾਂਗੇ।
ਤੁਹਾਡੇ ਪਿੰਡਾਂ ਦੀ ਗੱਲ ਇਹਨਾਂ ਨੇ ਮੰਨੀ ਹੈ?
ਹਾਂਜੀ
ਪਿੰਡਾਂ ਦੀ ਗੱਲ ਇਹਨਾਂ ਨੇ ਮੰਨੀ ਹੈ?
ਹਾਂਜੀ ਹਾਂਜੀ ਮੰਨੀ, ਸੁਣੀ ਮੇਰੀ ਗੱਲ ਚੰਗੀ ਤਰ੍ਹਾਂ ਬੈਠ ਕੇ ਕੋਲ ਇਹਨਾਂ ਨੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਸ਼ਵਨੀ ਸਿੰਗਲਾ, ਮੰਡਲ ਪ੍ਰਧਾਨ ਮਾਛੀਵਾੜਾ ਸਾਹਿਬ ਤੋਂ।
ਗੇਜਾ ਰਾਮ ਵਾਲਮੀਕੀ ਦਾ ਸਮਰਾਲਾ ਹਲਕੇ ਦਾ ਦੌਰਾ, ਸਮਰਾਲਾ ਪਹੁੰਚੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਉਤਸ਼ਾਹ ਲੋਕਾਂ ਦੇ ਵਿੱਚ?
ਦੇਖੋ ਜੀ, ਜਿਵੇਂ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਬਹੁਤ ਜ਼ਿਆਦਾ ਉਤਸ਼ਾਹ ਕਿ ਪਿਛਲੀਆਂ ਜਿਵੇਂ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਲੋਕਾਂ ਨੇ ਇੱਕ ਮੌਕਾ ਉਹਨਾਂ ਨੂੰ ਦਿੱਤਾ, ਪਰ ਉਹ ਆਪਣੇ ਕਿਸੇ ਵਾਅਦੇ 'ਤੇ ਖਰੇ ਨਹੀਂ ਉਤਰੇ। ਇਸ ਕਰਕੇ ਲੋਕਾਂ ਨੂੰ ਆਪਣੇ ਆਪ ਨੂੰ ਇੱਕ ਤਰ੍ਹਾਂ ਦਾ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਲੋਕ। ਇਸ ਕਰਕੇ ਉਹ ਹੁੰਮ ਹੁਮਾ ਕੇ ਬੀਜੇਪੀ ਪਾਰਟੀ ਵੱਲ ਬਹੁਤ ਉਹਨਾਂ ਦਾ ਜ਼ਿਆਦਾ ਝੁਕਾਅ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਕਿ ਪੰਜਾਬ ਦੇ ਉੱਤੇ ਬਹੁਤ ਹੀ ਜ਼ਿਆਦਾ ਕਰਜ਼ਾ ਹੋ ਚੁੱਕਿਆ ਔਰ ਸੈਂਟਰ ਗੌਰਮੈਂਟ ਦੀ ਮਦਦ ਤੋਂ ਬਗੈਰ ਇਹ ਕੰਮ ਸਿਰੇ ਨਹੀਂ ਚੜ੍ਹ ਸਕਦਾ।
ਗੇਜਾ ਰਾਮ ਵਾਲਮੀਕੀ ਨੂੰ ਟਿਕਟ ਮਿਲਣ ਤੋਂ ਬਾਅਦ ਤੇ ਮਾਛੀਵਾੜਾ ਸਾਹਿਬ ਵਿਖੇ ਕਿਵੇਂ ਦਾ ਲੋਕਾਂ ਨੂੰ ਉਤਸ਼ਾਹ?
ਦੇਖੋ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਗੇਜਾ ਰਾਮ ਵਾਲਮੀਕੀ ਜੀ ਵਾਲਮੀਕੀ ਸਮਾਜ ਤੋਂ ਨੇ ਔਰ ਇਹ ਮੇਰੇ ਖਿਆਲ ਸ਼ਾਇਦ ਆਪਣੇ ਬੀਜੇਪੀ ਪਾਰਟੀ ਵੱਲੋਂ ਹੀ ਵਾਲਮੀਕੀ ਸਮਾਜ ਨੂੰ ਟਿਕਟ ਮਿਲੀ ਹੈ ਔਰ ਇਸ ਕਰਕੇ ਵਾਲਮੀਕੀ ਸਮਾਜ ਵਿੱਚ ਵੀ ਬਹੁਤ ਜ਼ਿਆਦਾ ਉਤਸ਼ਾਹ ਔਰ ਸਾਡੇ ਜਿੰਨੇ ਵੀ ਪਰਿਵਾਰ ਨੇ ਉਹਨਾਂ ਵੀ ਸ਼ੁਰੂ ਤੋਂ ਹੀ ਉਤਸ਼ਾਹ ਹੈਗਾ ਔਰ ਇਹ ਅੱਗੇ ਵੀ ਬਰਕਰਾਰ ਰਹੂਗਾ। ਔਰ ਪੂਰਾ ਜਾਣੀ ਕਿ ਮਾਛੀਵਾੜਾ ਸਾਹਿਬ ਦੀ ਅਸੀਂ ਜੇ ਗੱਲ ਕਰੀਏ ਤਾਂ ਪੂਰਾ ਮਾਛੀਵਾੜੇ ਦਾ ਸਾਡੇ ਨਾਲ ਪੂਰਨ ਤੌਰ 'ਤੇ ਸਹਿਯੋਗ ਹੈ ਔਰ ਉਹ ਇਹ ਬਹੁਤ ਹੀ ਜ਼ਿਆਦਾ ਉਤਸ਼ਾਹ ਦੇਖਣ ਵਿੱਚ ਮਿਲ ਰਿਹਾ।
ਗਾਂਧੀ, ਅੱਜ ਪਿੰਡ ਮੁਸ਼ਕਾਬਾਦ ਬਾਇਓਗੈਸ ਫੈਕਟਰੀ ਲੱਗ ਰਹੀ ਹੈ, ਧਰਨਾ ਕਰੀ ਤੁਹਾਡੇ ਕੋਲ ਆਈ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਫੈਕਟਰੀ ਲੱਗ ਰਹੀ ਹੈ ਨਾ, ਇਹ ਗੈਰ ਸੰਵਿਧਾਨਿਕ ਹੈ। ਇਹਦੇ ਨਾਲ ਮਨੁੱਖਤਾ ਦਾ ਘਾਣ ਹੋਏਗਾ, ਮਨੁੱਖਤਾ ਨੂੰ ਬਿਮਾਰੀ ਲੱਗੇਗੀ, ਪਸ਼ੂ ਮਰਨਗੇ। ਅੱਜ ਪੰਜਾਬ 'ਚ ਪਹਿਲਾਂ ਹੀ ਕੈਂਸਰ ਦੀ ਲਪੇਟ 'ਚ ਆ ਰਿਹਾ। ਅਗਰ ਅਸੀਂ ਇਸ ਤਰ੍ਹਾਂ ਦੀਆਂ ਫੈਕਟਰੀਆਂ ਲਾਵਾਂਗੇ, ਜਿਹੜਾ ਸਾਡਾ ਪੰਜਾਬ ਦੇ ਵਿੱਚ ਪਾਣੀ ਬਿਲਕੁਲ ਗੰਦਾ ਹੋ ਚੁੱਕਿਆ, ਪੀਣ ਦੇ ਕਾਬਲ ਨਹੀਂ। ਜੇ ਇਸ ਤਰ੍ਹਾਂ ਫੈਕਟਰੀਆਂ ਲੱਗਣਗੀਆਂ ਤਾਂ ਇਹ ਜਿਹੜਾ ਸਮਰਾਲਾ ਹਲਕਾ ਮੁਸਤਾਬਾਦ ਚਿਰਨੀਆਂ ਵਾਲਾ, ਉੱਥੇ ਲੋਕਾਂ ਦਾ ਜੀਣਾ ਹਰਾਮ ਹੋ ਜਾਏਗਾ।
ਸਰਕਾਰਾਂ ਇਹਨਾਂ ਫੈਕਟਰੀਆਂ ਨੂੰ ਮਨਜ਼ੂਰੀਆਂ ਦਿੰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਕਿ ਕੈਂਸਰ ਦਾ ਕੈਂਸਰ ਫੈਲਦਾ ਚੀਜ਼ਾਂ ਨਾਲ?
ਦੇਖੋ, ਇਹ ਭਗਵੰਤ ਮਾਨ ਜੀ ਨੂੰ ਕੁਛ ਨਹੀਂ ਪਤਾ।
ਉਹ ਇੱਕ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਜੋ ਸਹੀ ਪ੍ਰੈਕਟੀਕਲੀ ਦੇਖਦਾ ਤਾਂ ਇਹ ਫੈਕਟਰੀ ਮਨਜ਼ੂਰੀ ਐਨ ਓ ਸੀ ਦੀ ਨਹੀਂ।
ਜਦੋਂ ਸਮਰਾਲਾ ਹਲਕਾ ਵਿਧਾਇਕ ਨੇ ਇਸ ਬਾਰੇ ਗੱਲ ਕੀਤੀ ਗਈ ਸੀ, ਉਹ ਕਹਿੰਦੇ ਇਹਦਾ ਪ੍ਰੋਜੈਕਟ ਹੈ, ਇਹਦਾ ਸੈਂਟਰ ਦਾ, ਸਾਡਾ ਪ੍ਰੋਜੈਕਟ ਨਹੀਂ ਹੈਗਾ ਕਹਿੰਦੇ ਇਹ।
ਜੇ ਸੈਂਟਰ ਦਾ ਹੋਏ ਨਾ, ਮੈਨੂੰ ਸੈਂਟਰ 'ਚ ਭੇਜੋ, ਫਿਰ ਤੁਹਾਡੇ ਨਾਲ ਵਾਅਦਾ ਆਪਾਂ ਕੈਂਸਲ ਕਰਕੇ ਫਿਰ ਲੈ ਕੇ ਦਵਾਂਗੇ।
ਉਹ ਲੰਬੇ ਚਿਰ ਤੋਂ ਜੋ ਲੰਬੇ ਸਮੇਂ ਤੋਂ ਰੇਲ ਰੇਲਵੇ ਤੇ ਜੋ ਕਿਸਾਨ ਡਟੇ ਹੋਏ ਸੀ, ਧਰਨਾ ਚੱਕ ਲਿਆ ਉਹਨਾਂ ਨੇ।
ਦੇਖੋ, ਧਰਨਾ ਉਹਨਾਂ ਨੇ ਲਾਇਆ ਵੀ ਆਪੀ ਤੇ ਚੱਕਿਆ ਵੀ ਆਪੀ। ਇਹਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਕੋਈ ਲੈਣ ਦੇਣ ਨਹੀਂ। ਆਪਣੀ ਮਰਜ਼ੀ ਨਾਲ ਧਰਨੇ ਲਾਉਂਦੇ ਆ, ਆਪਣੀ ਮਰਜ਼ੀ ਨਾਲ ਧਰਨਾ ਚੱਕਦੇ।
ਤੇ ਸਮਰਾਲੇ ਹਲਕੇ ਦਾ ਤੁਹਾਡਾ ਦੌਰਾ ਅੱਜ, ਕੀ ਕਹਿਣਾ?
ਸਾਰਾ ਦੇਖੋ, ਸਾਰੀ ਸੰਗਤ ਹੁੰਮ ਹੁਮਾ ਕੇ ਖੜੀ ਹੈ। ਅਸੀਂ ਰੋਡ ਸ਼ੋਅ ਕਰਨ ਲੱਗੇ ਹਾਂ, ਬਹਿਲੋਲਪੁਰ ਜਾ ਰਹੇ ਹਾਂ। ਉੱਥੇ ਜਾ ਕੇ ਅਗਲੇ ਰੂਟ ਹੈ ਜਿਹੜੇ ਉਹ ਜਿੱਥੇ ਚੀਮਾ ਸਾਹਿਬ ਸਾਨੂੰ ਲੈ ਕੇ ਜਾਣਗੇ, ਅਸੀਂ ਉਸ ਤਰ੍ਹਾਂ ਚੱਲਾਂਗੇ।
ਕੀ ਨਾਮ ਹੈ ਤੁਹਾਡਾ?
ਸੰਦੀਪ ਭਾਰਤੀ ਜੀ, ਮੰਡਲ ਪ੍ਰਧਾਨ, ਭਾਰਤੀ ਜਨਤਾ ਪਾਰਟੀ ਸਮਰਾਲਾ।
ਅੱਜ ਗੇਜਾ ਰਾਮ ਵਾਲਮੀਕਿ ਦਾ ਸਮਾਜ ਦਾ ਦੌਰਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਜ਼ਿਆਦਾ ਉਤਸ਼ਾਹ ਵੋਟਰਾਂ ਸਪੋਰਟਰਾਂ 'ਚ ਦੇਖ ਰਹੇ ਹਾਂ। ਬਹੁਤ ਜ਼ਿਆਦਾ ਲੋਕ ਮੋਦੀ ਜੀ ਤੋਂ ਪ੍ਰਭਾਵਿਤ ਨੇ, ਭਾਰਤੀ ਜਨਤਾ ਪਾਰਟੀ ਤੋਂ ਪ੍ਰਭਾਵਿਤ ਨੇ। ਉੱਪਰ ਚਾਰ ਸੌ ਪਾਰ ਤਾਂ ਅਸੀਂ ਹੋਣਾ ਹੀ ਹੋਣਾ। ਇੱਥੇ ਵੀ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਗੇਜਾ ਰਾਮ ਵਾਲਮੀਕ ਜੀ ਨੂੰ ਬਹੁਤ ਵੱਡੇ ਬਹੁਮਤ ਨਾਲ ਜਿਤਾ ਕੇ ਭੇਜਾਂਗੇ ਔਰ ਬਹੁਤ ਵੱਡੀ ਰੈਲੀ, ਰੋਡ ਸ਼ੋਅ ਹੋਣ ਜਾ ਰਿਹਾ ਜੀ।
ਇਸ ਤੋਂ ਬਾਅਦ ਕਿੱਥੇ ਕਿੱਥੇ ਜਾਵੇਗਾ?
ਇਸ ਤੋਂ ਬਾਅਦ ਜੀ ਅਸੀਂ ਜਾਣਾ ਜੀ ਚ- ਆਪਣਾ ਕੱਚਾ ਮਾਛੀਵਾੜਾ, ਬਹਿਲੋਲਪੁਰ, ਮਾਛੀਵਾੜਾ ਸਾਹਿਬ, ਜੋਧਵਾਲ, ਉਸ ਤੋਂ ਬਾਅਦ ਘੁੰਮਦੇ ਘੁੰਮਾਉਂਦੇ ਫਿਰ ਸਮਰਾਲੇ ਵਾਲਮੀਕ ਮਹੱਲਾ ਸਮਰਾਲਾ।